ਦਾਸ ਹਰ ਵੇਲੇ ਛੰਦ ਤੇਰੇ ਗਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ
ਆਵੇ।
ਇੱਕੋ ਅਰਦਾਸ ਤੇਰੇ ਪਾਸ ਹੈ, ਦਾਸ ਹਰ ਵੇਲੇ ਛੰਦ ਤੇਰੇ ਗਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ,
ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜ੍ਹੀਆਂ, ਕੋਹਾਂ ਦੂਰ ਜਿਨ੍ਹਾਂ ਦੀ ਜ਼ਬਾਨੋਂ ਗੱਲਾਂ ਪੂਰੀਆਂ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜ੍ਹੀਆਂ, ਕੋਹਾਂ ਦੂਰ ਜਿਨ੍ਹਾਂ ਦੀ ਜ਼ਬਾਨੋਂ ਗੱਲਾਂ ਪੂਰੀਆਂ।
ਝੂਠਿਆਂ ਦਾ ਸੰਗ ਕਦੇ ਹੋਵੇ ਨਾ, ਸੱਚ ਜੀਵਨ ਦਾ ਅੰਗ ਬਣ ਜਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ,
ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਭੇਖ ਤੇ ਪਖੰਡ ਜਿਨ੍ਹਾਂ ਪਿਆਰਿਆਂ ਨੂੰ ਸ਼ੋਵੇ ਨਾ, ਤ੍ਰਿਸ਼ਨਾ ਦੀ ਅੱਗ ਜਿਨ੍ਹਾਂ ਗੁਰਮੁਖਾਂ ਨੂੰ ਢੋਵੇ ਨਾ।
ਕਰਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਹਾ ਚਿੱਤ ਇੱਕ ਪਲ 'ਚ ਖਲੋ ਜਾਵੇ।
ਮੁੜੇ ਮਨ ਪੈ ਗਿਆ ਕੁਰਾਹੇ ਜੋ, ਮੁੜੇ ਮਨ ਪੈ ਗਿਆ ਕੁਰਾਹੇ ਜੋ, ਪੈੜਾ ਨਿਜ ਘਰ ਵਿੱਚ ਮੁੜ ਪਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ
ਮਿਲਿਆ ਨਾਮ ਚਿੱਤ ਆਵੇ।
ਕਹਿਣੀ ਕਥਨੀ ਦੇ ਜਿਹੜੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਹਜੂਰੇ ਜੋ।
ਮਨ ਦੇ ਵੈਰਾਗੀ ਹੋਣ ਆਤਮਾ ਗਿਆਨੀ ਜੋ, ਸ਼ਬਦ ਸੰਗ ਜੋੜਦੇ ਸੁਰਤ ਹੋਣ ਧਿਆਨੀ ਜੋ।
ਰਸਨਾ ਤੋਂ ਜਿਹੜੇ ਰਹਿਣ ਜਪਦੇ, ਰਸਨਾ ਤੋਂ ਜਿਹੜੇ ਰਹਿਣ ਜਪਦੇ, ਤੈਨੂੰ ਹਿਰਦਾ ਜਿਨ੍ਹਾਂ ਦਾ ਸਦਾ ਭਾਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ,
ਮਿਲਿਆ ਨਾਮ ਚਿੱਤ ਆਵੇ।
ਚੰਗੇ ਮਾੜੇ ਸੰਮੇ ਹੋਣ ਸਾਥ ਜੋ ਨਿਭਾਵਦੇ, ਭੁੱਲਿਆਂ ਹੋਇਆਂ ਨੂੰ ਹੋਣ ਰਸਤਾ ਵਿਖਾਵਦੇ।
ਹੋਣ ਨਾ ਸਵਾਰਥੀ ਇਮਾਨਦਾਰ ਹੋਣ ਜੋ, ਪਵੇ ਕਿਤੇ ਲੋੜ ਹਿੱਕ ਤਾਣ ਕੇ ਖਲੋਣ ਜੋ।
ਹੋਣ ਜਿਹੜੇ ਧਣੀ ਦੇਗ ਤੇਗ ਦੇ, ਜਿਹੜੇ ਕਰਦੇ ਹੋਣੇ ਨਾ ਝੂਠੇ ਦਾਅਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ,
ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਰੂਪ ਰਸ ਰੰਗ ਤੇ ਨਿਰਪਹੀਣ ਹੋਣ ਜੋ, ਪਰਮ ਆਨੰਦ ਵਿੱਚ ਲੀਨ ਹੋਏ ਹੋਣ ਜੋ।
ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ। ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ
ਦਾਸ ਤੇਰੇ ਦਾਸਾਂ ਦਾ।
ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ
ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਹਉਮੈ ਦੀ ਬਿਮਾਰੀ ਹੋਵੇ ਨਾਸ ਜੀ, ਸੁਰਤ ਸ਼ਬਦ ਵਾਲੀ ਧੁਨੀ ਚ ਸਮਾਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ
ਮਿਲਿਆ ਨਾਮ ਚਿੱਤ ਆਵੇ।
ਇੱਕੋ ਅਰਦਾਸ ਤੇਰੇ ਪਾਸ ਹੈ, ਦਾਸ ਹਰ ਵੇਲੇ ਛੰਦ ਤੇਰੇ ਗਾਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਹੋ।